ਦਿੱਲੀ ਆਪ ਦੇ ਵਿਧਾਇਕ ਨਰੇਸ਼ ਯਾਦਵ ਦੋਸ਼ੀ ਕਰਾਰ ਦਿੱਤੇ ਗਏ ਸਨ ਤੇ ਇਹ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ ਫੈਸਲਾ ਸੁਣਾਇਆ ਜਾਵੇਗਾ। 2 ਹੋਰ ਮੁਲਜ਼ਮਾਂ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਵੱਲੋਂ ਸਬੂਤਾਂ ਦੀ ਘਾਟ ਦੇ ਚੱਲਦਿਆਂ ਵਿਧਾਇਕ ਨਰੇਸ਼ ਯਾਦਵ ਤੇ ਉਹਨਾਂ ਦੇ ਇੱਕ ਸਾਥੀ ਨੂੰ ਬਰੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ 'ਚ ਅਪੀਲ ਕੀਤੀ ਗਈ, ਜਿਸ ਤਹਿਤ ਹੁਣ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਬਹੁਤ ਵੱਡੀ ਖਬਰ ਦੱਸ ਦਈਏ ਕਿ ਬੇਅਦਬੀ ਦੇ ਨਾਲ ਜੁੜਿਆ ਹੋਇਆ ਇਹ ਮਾਮਲਾ ਮਲੇਰਕੋਟਲਾ ਦੇ ਵਿੱਚ 2016 ਦੇ ਦੌਰਾਨ, 2017 ਵਿਧਾਨ ਸਭਾ ਚੋਣਾਂ ਤੋਂ ਪਹਿਲਾਂ 2016 ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ ਤੇ ਉਸ ਮਾਮਲੇ ਦੇ ਵਿੱਚ ਹੁਣ ਸੈਸ਼ਨ ਕੋਰਟ ਵੱਲੋਂ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ ਇਸ ਤੇ ਅੱਜ ਫੈਸਲਾ ਸੁਣਾਇਆ ਜਾਣਾ ਹੈ। 2 ਹੋਰ ਮੁਲਜ਼ਮਾਂ ਦੀ ਸਜ਼ਾ ਨੂੰ ਵੀ ਬਰਕਰਾਰ ਰੱਖ ਲਿਆ ਗਿਆ। ਹਾਲਾਂਕਿ ਹੇਠਲੀ ਅਦਾਲਤ ਵੱਲੋਂ ਸਬੂਤਾਂ ਦੀ ਘਾਟ ਦੇ ਚੱਲਦਿਆਂ ਪਹਿਲਾਂ ਵਿਧਾਇਕ ਨਰੇਸ਼ ਯਾਦਵ ਤੇ ਉਹਨਾਂ ਦੇ ਇੱਕ ਸਾਥੀ ਨੂੰ ਬਰੀ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ। ਹੇਠਲੀ ਅਦਾਲਤ ਦੇ ਇਸ ਫੈਸਲੇ ਨੂੰ ਸੈਸ਼ਨ ਦੇ ਵਿੱਚ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ 'ਚ ਅਪੀਲ ਕੀਤੀ ਗਈ, ਜਿਸ ਤਹਿਤ ਹੁਣ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ। ਵੱਡੀ ਖਬਰ ਮਲੇਰਕੋਟਲਾ ਦੇ ਵਿੱਚ 2016 ਦੇ ਵਿੱਚ ਤੁਹਾਡੇ ਯਾਦ ਹੋਵੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ। 2015 ਦੇ ਵਿੱਚ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਜਿਸ ਤੋਂ ਬਾਅਦ 2016 ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ ਤੇ ਉਸ ਮਾਮਲੇ ਦੇ ਵਿੱਚ ਭਾਵੇਂ ਉਸ ਵੇਲੇ ਇਲਜ਼ਾਮ ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਲੱਗੇ, ਹੇਠਲੀ ਅਦਾਲਤ ਦੇ ਵੱਲੋਂ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ, ਪਰ ਹੁਣ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਅੱਜ ਫੈਸਲਾ ਸੁਣਾਇਆ ਜਾਣਾ ਹੈ। 2 ਹੋਰ ਮੁਲਜ਼ਮਾਂ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਵੱਲੋਂ ਸਬੂਤਾਂ ਦੀ ਘਾਟ ਦੇ ਚੱਲਦਿਆਂ ਵਿਧਾਇਕ ਨਰੇਸ਼ ਯਾਦਵ ਤੇ ਉਹਨਾਂ ਦੇ ਇੱਕ ਸਾਥੀ ਨੂੰ ਬਰੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੁਬਾਰਾ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ 'ਚ ਅਪੀਲ ਕੀਤੀ ਗਈ, ਜਿਸ ਤਹਿਤ ਹੁਣ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਲੇਰਕੋਟਲਾ ਤੋਂ ਜਮੀਲ ਮੌਜੂਦ ਨੇ। ਜਮੀਲ, ਪੂਰਾ ਘਟਨਾਕ੍ਰਮ ਸਮਝਣਾ ਚਾਹੁੰਦੇ ਆ। ਪਹਿਲਾਂ ਬਰੀ ਕੀਤਾ ਗਿਆ ਤੇ ਹੁਣ ਦੋਸ਼ੀ ਕਰਾਰ ਦਿੱਤਾ ਗਿਆ ਹੈ ਸੈਸ਼ਨ ਜੱਜ ਦੀ ਵੱਲੋਂ ਤੇ ਸਜ਼ਾ ਸੁਣਾਈ ਜਾਣੀ ਹੈ, ਕੀ ਅਪਡੇਟ?
ਦੇਖੋ ਜੀ, ਕੱਲ ਜਿਹੜੀ ਹੈਗੀ ਆ ਸ਼ਾਮ ਸਮੇਂ ਜਿਹੜਾ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਮਾਨਯੋਗ ਮਲੇਰਕੋਟਲਾ ਜਿਹੜੀ ਅਦਾਲਤ ਵੱਲੋਂ।
ਜੀ।
ਇਹ ਨਰੇਸ਼ ਯਾਦਵ ਨੇ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਤੋਂ ਦਿੱਲੀ ਤੋਂ MLA ਸੀ ਤੇ ਇਹਨਾਂ ਦਾ ਕਾਫੀ ਜ਼ਿਆਦਾ ਜਦੋਂ ਇੱਥੇ ਕੁਰਾਨ ਸ਼ਰੀਫ ਦੀ ਬੇਅਦਬੀ ਹੈ ਜਿਹੜੀ ਉਹ ਹੋਈ, ਕਿਉਂਕਿ ਜਿਹੜੇ ਅੰਗ ਸੀ ਉਹ ਜਰਗ ਚੌਂਕ ਮਲੇਰਕੋਟਲਾ ਦੇ ਨਜ਼ਦੀਕ ਜਿਹੜੇ ਹੈਗੇ ਖਿਲਾਰੇ ਪਏ ਸੀ। ਮੁਹੰਮਦ ਅਸ਼ਰਫ ਸੀ ਜਿਹੜਾ 2016 ਦੇ ਵਿੱਚ ਇਹ ਫਿਰ ਸ਼ਿਕਾਇਤ ਜਿਹੜੀ ਹੈਗੀ ਆ ਪੁਲਿਸ ਨੂੰ ਦਿੱਤੀ ਗਈ। ਉਸ ਤੋਂ ਬਾਅਦ ਮੁਸਲਿਮ ਭਾਈਚਾਰੇ ਵੱਲੋਂ ਅਤੇ ਹੋਰ ਭਾਈਚਾਰੇ ਨੇ ਰਲ ਕੇ ਕਾਫੀ ਜ਼ਿਆਦਾ ਜਿਹੜਾ ਹੈਗਾ ਇਸ ਦਾ ਰੋਸ ਜ਼ਾਹਰ ਕੀਤਾ ਗਿਆ ਸੀ ਤੇ ਧਰਨੇ ਪ੍ਰਦਰਸ਼ਨ ਕੀਤੇ ਗਏ ਸੀ।
ਜੀ
ਇੱਥੇ ਤੱਕ ਕਿ ਕੋਈ ਅਫਵਾਹ ਵੀ ਹੋ ਗਈ ਸੀ ਕਿ ਜਿਹੜੇ ਸਾਬਕਾ ਡੀਜੀਪੀ ਮੁਹੰਮਦ ਇਜ਼ਹਾਰ ਆਲਮ ਸੀ, ਉਹਨਾਂ ਦੀ ਕੋਠੀ ਦੇ ਵੱਲ ਵੀ ਜਿਹੜੀ ਹੈਗੀ ਆ ਪਬਲਿਕ ਦੀ ਭੀੜ ਤੇ ਉਸ ਸਮੇਂ ਜਿਹੜੀ ਫਾਇਰਿੰਗ ਵੀ ਜਿਹੜੀ ਹੋਈ ਸੀ, ਅਸਮਾਨੀ ਫਾਇਰਿੰਗ ਕੀਤੀ ਗਈ ਸੀ ਉਹਨਾਂ ਦੇ ਗਨਮੈਨਾਂ ਵੱਲੋਂ, ਉਹਨਾਂ ਤੇ ਹਮਲੇ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਸੀ ਤੇ ਪ੍ਰਿਤਪਾਲ ਸਿੰਘ ਥਿੰਦ ਉਸ ਸਮੇਂ ਦੇ ਐਸਐਸਪੀ, ਉਹਨਾਂ ਨੇ ਬੜੀ ਸੂਝ-ਬੂਝ ਦੇ ਨਾਲ ਜਿਹੜਾ ਹੈਗਾ ਸਾਰੀ ਸਥਿਤੀ ਨੂੰ ਭਾਵੇਂ ਕਿ ਕੰਟਰੋਲ ਕੀਤਾ ਤੇ ਤੁਰੰਤ ਜਿਹੜੀ ਹੈਗੀ ਆ 4 ਵਿਅਕਤੀਆਂ ਦੇ ਖਿਲਾਫ, ਅਣਪਛਾਤਿਆਂ ਦੇ ਖਿਲਾਫ ਜਿਹੜੀ FIR ਦਰਜ ਕੀਤੀ ਗਈ ਸੀ।
ਜੀ ਜੀ
ਦਰਜ ਕਰਨ ਤੋਂ ਬਾਅਦ ਪੁਲਿਸ ਨੇ ਤਫਤੀਸ਼ ਜਿਹੜੀ ਹੈਗੀ ਆ ਬੜੀ ਹੀ ਬਰੀਕੀ ਦੇ ਨਾਲ ਕਰਨੀ ਸ਼ੁਰੂ ਕੀਤੀ ਤੇ ਕਰਕੇ ਉਸ ਤੋਂ ਬਾਅਦ ਇਹਦੇ ਵਿੱਚ ਨਰੇਸ਼ ਯਾਦਵ ਸਮੇਤ 3 ਜਣਿਆਂ ਨੂੰ ਹੋਰ ਨੂੰ ਜਿਹੜਾ ਹੈਗਾ ਉਹਦੇ ਵਿੱਚ FIR ਦੇ ਵਿੱਚ ਸ਼ਾਮਲ ਕੀਤਾ ਗਿਆ।
ਜੀ
FIR ਦੇ ਵਿੱਚ ਸ਼ਾਮਲ ਕਰਨ ਤੋਂ ਬਾਅਦ ਜਿਹੜਾ ਕੋਰਟ ਦੇ ਵਿੱਚ ਕੇਸ ਚੱਲਿਆ, ਭਾਵੇਂ ਕਿ ਮਲੇਰਕੋਟਲੇ ਦਾ ਕੇਸ ਜਿਹੜਾ ਉਸ ਤੋਂ ਬਾਅਦ ਜਿਹੜਾ ਸੰਗਰੂਰ ਦੀ ਮਾਨਯੋਗ ਅਦਾਲਤ ਦੇ ਵਿੱਚ ਟ੍ਰਾਂਸਫਰ ਹੋਇਆ ਤੇ ਉੱਥੇ ਜਿਹੜੀ ਹੈਗੀ ਆ ਸਜ਼ਾ ਹੋਈ ਤੇ ਅੱਜ ਜਿਹੜੀ ਕੱਲ ਜਿਹੜੀ ਹੈਗੀ ਆ ਇੱਥੇ ਮਾਨਯੋਗ ਅਦਾਲਤ ਵੱਲੋਂ ਜਿਹੜਾ ਹੈਗਾ ਸਜ਼ਾ ਸੁਣਾਈ ਗਈ। ਭਾਵੇਂ ਕਿ ਇੱਕ ਜਿਹੜਾ ਵਿਅਕਤੀ ਸੀ ਉਹ ਇੱਥੇ ਕੋਰਟ ਦੇ ਵਿੱਚ ਹਾਜ਼ਰ ਨਹੀਂ ਹੋ ਸਕਿਆ, ਇਹਦੇ ਕਰਕੇ ਜਿਹੜਾ ਹੈਗਾ ਪੁਲਿਸ ਨੂੰ ਜਿਹੜਾ ਸੰਮਣ ਕੀਤਾ ਗਿਆ ਕਿ ਵੀ ਇਸ ਜਿਹੜੇ ਵਿਅਕਤੀ ਆ ਉਹਨੂੰ ਇੱਥੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਨਰੇਸ਼ ਯਾਦਵ ਜਿਹੜਾ ਕਿ ਸਾਬਕਾ MLA ਆ ਆਮ ਆਦਮੀ ਪਾਰਟੀ ਦਾ, ਉਹਦੀ ਦੁਪਹਿਰ ਤੋਂ ਬਾਅਦ 2 ਵਜੇ ਜਾਂ 3 ਵਜੇ ਸਮਾਂ ਕਦੋਂ ਉਹਨੂੰ ਇੱਥੇ ਜਿਹੜੀ ਹੈਗੀ ਆ ਮਲੇਰਕੋਟਲਾ ਜੇਲ੍ਹ ਦੇ ਵਿੱਚ ਲੈ ਕੇ ਅਦਾਲਤ ਦੇ ਵਿੱਚ।
ਬਿਲਕੁਲ ਜਮੀਲ, ਇਹਦੇ ਵਿੱਚ ਇਹ ਵੀ ਸਮਝਣਾ ਚਾਹਾਂਗੇ ਕਿ ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਪ੍ਰੋਵੀਜ਼ਨ ਕੀ ਹੈਗੀ ਹੈ, ਕੀ ਕੁਝ ਸਾਹਮਣੇ ਆ ਰਿਹਾ ਹੈ? ਕੁਝ ਐਡਵੋਕੇਟ ਦੱਸ ਰਹੇ ਹੋਣੇ, ਵਕੀਲ ਦੱਸ ਰਹੇ ਹੋਣੇ ਕਿ ਕਿੰਨੀ ਸਜ਼ਾ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਪ੍ਰੋਵੀਜ਼ਨ ਹੁੰਦੀ ਹੈ, ਵਿਵਸਥਾ ਹੁੰਦੀ ਹੈ ਜਦੋਂ ਅਜਿਹੇ ਇਲਜ਼ਾਮ ਹੁੰਦੇ ਨੇ, ਜਿਹੜੀਆਂ ਧਾਰਾਵਾਂ ਦੇ ਤਹਿਤ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦਿੱਤਾ ਗਿਆ।
ਜੀ ਬਿਲਕੁਲ, 295 ਏ ਤਹਿਤ ਜਿਹੜਾ ਹੈਗਾ ਇਹ ਪਰਚਾ ਦਰਜ ਕੀਤਾ ਗਿਆ। ਸਾਡੀ ਵਕੀਲਾਂ ਨਾਲ ਵੀ ਜਿਹੜੀ ਹੈਗੀ ਆ ਇਸ ਸੰਬੰਧ ਦੇ ਵਿੱਚ ਗੱਲ ਹੋਈ ਆ। ਵਕੀਲਾਂ ਨੇ ਜਿਹੜਾ ਹੈਗਾ ਦੱਸਿਆ ਕਿ ਦੋਨੀ ਤਰ੍ਹਾਂ ਦੇ ਜਿਹੜੇ ਵਕੀਲ ਨੇ ਉਹ ਆਪਣੀਆਂ ਆਪਣੀਆਂ ਜਿਹੜੀਆਂ ਦਲੀਲਾਂ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਫੈਸਲਾ ਹੈਗਾ ਉਹ ਜੱਜ ਸਾਹਿਬ ਨੇ ਸੁਣਾਉਣਾ ਹੁੰਦਾ ਵੀ ਉਹ ਉਹਨਾਂ ਨੂੰ ਸਾਲ ਦੀ ਕਰਦੇ ਆ, 2 ਸਾਲ ਦੀ ਕਰਦੇ ਆ, 3 ਸਾਲ ਦੀ ਸਜ਼ਾ ਕਰਦੇ ਆ। ਪਰ ਇਹ ਯਕੀਨ ਹੈਗਾ ਕਿ ਜਿਹੜੀ ਸਜ਼ਾ ਇਹ ਨਰੇਸ਼ ਯਾਦਵ ਜਿਹੜੇ ਸਾਬਕਾ MLA ਨੇ ਇਹਨਾਂ ਨੂੰ ਯਕੀਨੀ ਹੀ ਜਿਹੜੀ ਹੈਗੀ ਆ ਉਹ ਸਜ਼ਾ ਹੋਊਗੀ ਤੇ ਸਜ਼ਾ ਜਿਹੜੀ ਅਦਾਲਤ ਵੱਲੋਂ ਦੱਸੀ ਜਾਊਗੀ ਕਿ ਵੀ ਕਿੰਨੀ ਜਿਹੜੀ ਹੈਗੀ ਆ ਉਹ ਸਜ਼ਾ ਹੋਊਗੀ ਤੇ ਉਹਦੇ ਨਾਲ ਜੁਰਮਾਨਾ ਕਿੰਨਾ ਜਿਹੜਾ ਹੈਗਾ ਉਹ ਲਗਾਇਆ ਜਾਊਗਾ।
ਜੀ
ਤੇ ਅੱਗੇ ਹੁਣ ਜਿਹੜੇ ਵਕੀਲ ਨੇ ਇੱਕ ਦੂਸਰੇ ਦੇ ਜਿਹੜੀ ਹੈਗੀ ਆ ਦੁਬਾਰਾ ਫੇਰ ਵੀ ਜਿਹੜੀ ਹੋਊਗੀ, ਦੋਨਾਂ ਪੱਖਾਂ ਦੇ ਵਕੀਲ ਵੀ ਹੋਣਗੇ, ਉਹ ਦੁਬਾਰਾ ਫੇਰ ਵੀ ਆਪਣਾ ਜਿਹੜਾ ਹੈਗਾ ਆਪਣਾ ਆਪਣਾ ਪੱਖ ਰੱਖਣਗੇ ਤੇ ਉਸ ਤੋਂ ਬਾਅਦ ਜੱਜ ਸਾਹਿਬ ਨੇ ਜਿਹੜੇ ਉਹ ਦੱਸਣਗੇ ਕਿ ਵੀ ਕਿੰਨੀ ਜਿਹੜੀ ਹੈਗੀ ਆ ਉਹ ਅੱਜ ਸਜ਼ਾ ਇਹਨਾਂ ਨੂੰ ਸੁਣਾਉਂਦੇ ਆ। ਜੀ
ਬਿਲਕੁਲ ਜਮੀਲ, ਜੇਕਰ ਆਪਾਂ 2016 ਦੀ ਗੱਲ ਕਰੀਏ ਤਾਂ ਕਰੀਬ 24 ਜੂਨ ਨੂੰ ਇਹ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ ਤੇ ਉਸ ਦੌਰਾਨ ਹਿੰਸਾ ਵੀ ਭੜਕੀ ਸੀ, ਕੁਝ ਵਾਹਨਾਂ ਨੂੰ ਵੀ ਅੱਗ ਲਾ ਦਿੱਤੀ ਗਈ ਸੀ। ਥੋੜਾ ਜਿਹਾ ਜੇਕਰ ਪੁਰਾਣਾ ਦੇਖਿਆ ਜਾਵੇ 2016 ਚ ਕੀ ਕੁਝ ਹੋਇਆ ਸੀ ਉਸ ਵੇਲੇ?
ਬਿਲਕੁਲ ਜੀ, ਮੈਂ ਉਸ ਸਮੇਂ ਉਸ ਥਾਂ ਤੇ ਇਜ਼ਹਾਰ ਆਲਮ ਜਿਹੜੇ ਸਾਬਕਾ DGP ਸੀ ਉੱਥੇ ਮੌਜੂਦ ਸੀ ਤੇ ਉਹਨਾਂ ਦੀ ਜਿਹੜੀ ਪਤਨੀ ਆ ਫਰਜ਼ਾਨਾ ਆਲਮ, ਉਹ ਮੌਜੂਦਾ MLA ਵੀ ਸੀ। ਜਰਗ ਚੌਂਕ ਦੇ ਵਿੱਚ ਜਿਹੜਾ ਹੈਗਾ ਧਰਨਾ ਲੱਗਿਆ ਹੋਇਆ ਸੀ, ਜਿੱਥੇ ਨਜ਼ਦੀਕ ਜਿਹੜੀ ਕੁਰਾਨ ਸ਼ਰੀਫ ਦੀ ਬੇਅਦਬੀ ਜਿਹੜੀ ਹੈਗੀ ਆ ਕੀਤੀ ਗਈ ਸੀ, ਅੰਗ ਸੀ ਜਿਹੜੇ ਉਹ ਖਿਲਾਰੇ ਹੋਏ ਸੀ ਤੇ ਉੱਥੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਰੋਸ ਪਾਇਆ ਜਾ ਰਿਹਾ ਸੀ ਤੇ ਕੋਈ ਅਫਵਾਹ ਜਿਹੜੀ ਹੈਗੀ ਆ ਉਸ ਧਰਨੇ ਦੇ ਵਿੱਚੋਂ ਇੱਕ ਕੋਈ ਅਫਵਾਹ ਗਈ। ਅਫਵਾਹ ਤੋਂ ਬਾਅਦ ਜਿਹੜੀ ਪਬਲਿਕ ਸੀ, ਜਿਹੜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੀ, ਉਹ ਸਾਬਕਾ DGP ਇਜ਼ਹਾਰ ਆਲਮ ਦੀ ਕੋਠੀ ਦੇ ਵੱਲ ਵਧੀ। ਵਧਣ ਤੋਂ ਬਾਅਦ ਉੱਥੇ ਇਸ ਹਿਸਾਬ ਨਾਲ ਮੈਂ ਦੱਸਣਾ ਚਾਹਾਂਗਾ ਕਿ ਜਦੋਂ ਅਸੀਂ ਉੱਥੇ ਮੌਜੂਦ ਸੀ ਤਾਂ ਇੰਜ ਲੱਗਦਾ ਸੀ ਕਿ ਵੀ ਇੱਥੇ ਕੋਈ ਨਾ ਕੋਈ ਜਿਹੜੀ ਹੈਗੀ ਨੇ ਕਤਲ ਹੋਣਗੇ। ਉਸ ਤੋਂ ਬਾਅਦ ਫਾਇਰਿੰਗ ਵੀ ਜਿਹੜੀ ਹੈਗੀ ਆ ਇਜ਼ਹਾਰ ਆਲਮ ਸਾਹਿਬ ਗਨਮੈਨਾਂ ਵੱਲੋਂ ਹਵਾਈ ਫਾਇਰਿੰਗ ਵੀ ਜਿਹੜੀ ਕੀਤੀ ਗਈ ਸੀ।
ਜੀ
ਕਾਫੀ ਹਰ ਇੱਕ ਜਿਹੜੇ ਘਬਰਾਏ ਹੋਏ ਹੈਗੇ ਸੀ, ਭਾਵੇਂ ਕਿ MLA ਸੀ ਉਸ ਸਮੇਂ ਦੇ ਜਿਹੜੇ, ਉਹ ਵੀ ਕਾਫੀ ਜ਼ਿਆਦਾ ਜਾਂਦੀ ਘਬਰਾਏ ਹੋਏ ਸੀ, ਪਰ ਜਿਹੜੇ ਇਜ਼ਹਾਰ ਆਲਮ ਸੀ ਜਿਹੜੇ ਹੁਣ ਕੇ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਨੇ ਇੱਕ ਸਾਡੇ ਸਾਹਮਣੇ ਇਹ ਗੱਲਾਂ ਕਹੀਆਂ ਕਿ ਫਾਇਰਿੰਗ ਆ ਜਿਹੜੀ ਨੀਚੇ ਨਹੀਂ ਹੋਣੀ ਚਾਹੀਦੀ, ਉੱਪਰ ਹੋਣੀ ਚਾਹੀਦੀ ਆ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ, ਸਿਰਫ ਉਹਨਾਂ ਨੂੰ ਡਰਾਉਣਾ।
ਜੀ
ਮੌਕੇ ਤੇ ਉਸ ਤੋਂ ਬਾਅਦ ਕੁਝ ਮਿੰਟਾਂ ਬਾਅਦ ਜਿਹੜੇ ਹੈਗੇ ਉਸ ਸਮੇਂ ਦੇ ਸੰਗਰੂਰ ਦੇ SSP ਦੀ ਜਿਹੜੇ ਪ੍ਰਿਤਪਾਲ ਸਿੰਘ ਥਿੰਦ, ਉਹ ਆਪਣੀ ਭਾਰੀ ਪੁਲਿਸ ਫੋਰਸ ਦੇ ਨਾਲ ਜਿਹੜੇ ਹੈਗੇ ਜ਼ਿਲ੍ਹਾ ਭਰ ਦੇ ਕਰੀਬ ਜਿਹੜੀ ਹੈਗੀ ਪੁਲਿਸ ਫੋਰਸ ਸੀ ਉਹਨਾਂ ਨੂੰ ਲੈ ਕੇ ਆਏ ਤੇ ਉਸ ਤੋਂ ਬਾਅਦ ਜਿਹੜੀਆਂ ਹਵਾਈ ਫਾਇਰਿੰਗਾਂ ਜਿਹੜੀਆਂ ਉੱਥੋਂ ਕੀਤੀਆਂ ਗਈਆਂ ਸੀ, ਉਸ ਤੋਂ ਬਾਅਦ ਪਬਲਿਕ ਨੂੰ ਜਿਹੜਾ ਹੈਗਾ ਕੋਠੀ ਦੇ ਨਜ਼ਦੀਕ ਜਿਹੜੀ ਪਹੁੰਚ ਚੁੱਕੀ ਸੀ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀ ਪਬਲਿਕ ਆ ਉਹ ਲਗਾਤਾਰ ਜਿਹੜੀ ਹੈਗੀ ਆ ਪਿੱਛੇ ਨੂੰ ਹਟਦੀ ਗਈ। ਪੁਲਿਸ ਫੋਰਸ ਨੇ ਲਗਾਤਾਰ ਪਿੱਛੇ ਨੂੰ ਕੀਤਾ। ਅੱਗ ਆ ਜਿਹੜੀ ਕਈ ਵਾਹਨ ਸੀ ਜਿਹੜੇ ਸਰਕਾਰੀ ਜਿਹੜੀਆਂ ਗੱਡੀਆਂ ਸੀ ਭਾਵੇਂ ਕਿ ਪ੍ਰਾਈਵੇਟ ਸੀ, ਉਹਨਾਂ ਨੂੰ ਵੀ ਜਿਹੜੀ ਉਸ ਸਮੇਂ ਅੱਗ
ਬਿਲਕੁਲ ਬਿਲਕੁਲ ਜਮੀਲ, ਜੇਕਰ ਦੇਖਿਆ ਜਾਵੇ ਤਾਂ ਨਰੇਸ਼ ਯਾਦਵ ਦੋ ਵਾਰ ਦੇ ਵਿਧਾਇਕ ਨੇ, ਮਹਿਰੌਲੀ ਸੀਟ ਤੋਂ ਵਿਧਾਇਕ ਬਣੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ 2016 ਦੇ ਵਿੱਚ ਉਹਨਾਂ ਤੇ ਇਹ ਬੇਅਦਬੀ ਦਾ ਮਾਮਲਾ ਦਰਜ ਹੋਇਆ, ਕੁਰਾਨ ਸ਼ਰੀਫ ਦੀ ਬੇਅਦਬੀ ਦਾ। ਕਿੰਨੇ ਲੋਕ ਕੁੱਲ ਸੀਗੇ ਜਮੀਲ ਇਸ ਦੇ ਵਿੱਚ ਜਿਹੜੇ ਜਿਹੜੇ ਇਨਵੋਲਵ ਪਾਏ ਗਏ ਸੀ ਜਾਂ ਕੇਸ ਦੇ ਵਿੱਚ ਜਿਹੜੇ ਨਾਮਜ਼ਦ ਕੀਤੇ ਗਏ ਸੀ, ਗਿਣਤੀ ਜੇਕਰ ਦੱਸ ਸਕੋ?
ਹਾਂ ਬਿਲਕੁਲ ਜੀ, ਇਹਦੇ ਵਿੱਚ ਜਿਹੜੇ ਚਾਰ ਸੀ, ਚਾਰ ਦੇ
ਆਵਾਜ਼ ਤੁਹਾਡੀ ਠੀਕ ਨਹੀਂ ਆ ਰਹੀ ਜਮੀਲ, ਇੱਕ ਵਾਰ ਫਿਰ ਕੋਸ਼ਿਸ਼ ਕਰੋ।
ਜਿਹੜੀ FIR ਹੋਈ ਸੀ ਜੀ, ਉਹ ਚਾਰ ਵਿਅਕਤੀਆਂ ਦੇ ਖਿਲਾਫ ਜਿਹੜੀ ਜਿਹੜੇ ਅਣਪਛਾਤੇ ਵਿਅਕਤੀ ਸੀ ਉਹਨਾਂ ਤੇ ਹੋਈ ਸੀ। ਪੁਲਿਸ ਵੱਲੋਂ ਤਫਤੀਸ਼ ਕਰਕੇ ਜਿਹੜੇ ਹੈਗੇ ਚਾਰ ਜਣਿਆਂ ਦੇ ਜਿਹੜੇ ਹੈਗੇ ਨੇ, ਭਾਵੇਂ ਕਿ ਕੋਈ ਪਠਾਨਕੋਟ ਦਾ ਸੀ, ਦਿੱਲੀ ਦੇ ਸੀ ਤੇ ਹੋਰ ਥਾਂ ਦੇ ਸੀ ਜਿਹੜੇ, ਉਹਨਾਂ ਨੂੰ ਜਿਹੜੇ ਇਹਦੇ ਵਿੱਚ ਜਿਹੜਾ ਹੈਗਾ ਨਾਮਜ਼ਦ ਕੀਤਾ ਗਿਆ ਸੀ ਤੇ ਕੋਰਟ ਦੇ ਵਿੱਚ ਜਿਹੜਾ ਕੇਸ ਵੀ ਕੀਤਾ ਗਿਆ ਸੀ।
ਜੀ
ਇਹਨਾਂ ਦੀ ਜਿਹੜੀ ਪਛਾਣ ਹੈ ਮੁਹੰਮਦ ਆਸਰਫ ਨੇ, ਮੁਨਸ਼ੀ ਨੇ ਜਿਹੜੇ ਇੱਥੇ ਮਲੇਰਕੋਟਲਾ ਕੋਰਟ ਦੇ ਵਿੱਚ ਨੇ, ਉਹਨਾਂ ਨੇ ਫਿਰ ਦੱਸਿਆ ਵੀ ਕਿ ਕਿਸ ਤਰ੍ਹਾਂ ਦਾ ਜਿਹੜਾ ਵਹੀਕਲ ਸੀ, ਉਹ ਵਹੀਕਲ ਦੇ ਵਿੱਚ ਜਿਹੜੇ ਆਏ, ਆ ਕੇ ਕੌਣ ਕੌਣ ਸੀ, ਉਹਨਾਂ ਦੀ ਪਛਾਣ ਕੀਤੀ ਆ।
ਜੀ
ਪਛਾਣ ਕਰਨ ਤੋਂ ਬਾਅਦ ਜਿਹੜਾ ਹੈਗਾ ਪੁਲਿਸ ਨੇ ਬਰੀਕੀ ਦੇ ਨਾਲ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ। ਪੁੱਛਗਿੱਛ ਕਰਨ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜਾ FIR ਦੇ ਵਿੱਚ।
ਜ਼ਮੀਰ, ਤੁਸੀਂ ਬਣੇ ਰਹੋ ਸਾਡੇ ਨਾਲ। ਇੱਕ ਵਾਰ ਮੈਂ ਫੇਰ ਆਪਣੇ ਦਰਸ਼ਕਾਂ ਦੇ ਨਾਲ ਇਹ ਜਾਣਕਾਰੀ ਸਾਂਝਾ ਕਰਨਾ ਚਾਹੁੰਦਾ ਜਿਹੜੇ ਹੁਣੇ-ਹੁਣੇ ਸਾਡੇ ਨਾਲ ਜੁੜੇ ਨੇ ਕਿ ਮਲੇਰਕੋਟਲਾ ਦੇ ਵਿੱਚ 2016 ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਸੀ, ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ 2016 ਦੇ ਵਿੱਚ। ਵਿਧਾਨ ਸਭਾ ਚੋਣਾਂ ਤੋਂ ਐਨ ਪਹਿਲਾਂ 2016 ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ ਤੇ ਉਸ ਮਾਮਲੇ ਦੇ ਵਿੱਚ ਅੱਜ ਦੱਸ ਦਈਏ ਕਿ ਸਜ਼ਾ ਸੁਣਾਈ ਜਾ ਸਕਦੀ ਹੈ ਸੈਸ਼ਨ ਕੋਰਟ ਦੇ ਵੱਲੋਂ, ਕਿਉਂਕਿ ਦਿੱਲੀ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਜਿਹੜੇ ਮਹਿਰੋਲੀ ਤੋਂ ਵਿਧਾਇਕ ਨੇ, ਉਹਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਹੈ ਤੇ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ ਅੱਜ ਇਸ ਤੇ ਫੈਸਲਾ ਸੁਣਾਇਆ ਜਾਣਾ ਹੈ। ਹਾਲਾਂਕਿ ਦੋ ਹੋਰ ਮੁਲਜ਼ਮ ਨੇ ਜਿਨ੍ਹਾਂ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਗਿਆ। ਇਸ ਤੋਂ ਪਹਿਲਾਂ ਹੇਠਲੀ ਅਦਾਲਤ ਵੱਲੋਂ ਸਬੂਤਾਂ ਦੇ ਘਾਟ ਦੇ ਚੱਲਦਿਆਂ ਵਿਧਾਇਕ ਨਰੇਸ਼ ਯਾਦਵ ਤੇ ਉਹਨਾਂ ਦੇ ਇੱਕ ਸਾਥੀ ਨੂੰ ਬਰੀ ਕਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ, ਦੁਬਾਰਾ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ 'ਚ ਅਪੀਲ ਕੀਤੀ ਗਈ, ਜਿਸ ਤਹਿਤ ਹੁਣ ਵਿਧਾਇਕ, ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਦਿੱਲੀ ਦੇ ਮਹਿਰੋਲੀ ਤੋਂ ਵਿਧਾਇਕ ਨੇ ਨਰੇਸ਼ ਯਾਦਵ ਤੇ ਜ਼ਮੀਲ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ। ਤਾਂ ਇਹ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਵੱਲੋਂ ਫੈਸਲਾ ਸੁਣਾਇਆ ਜਾਣਾ ਹੈ। ਦੱਸ ਦਈਏ ਕਿ ਜੇਕਰ ਸਜ਼ਾ ਜਿਹੜੀ ਹੈ ਉਹ 2 ਸਾਲ ਤੋਂ ਵੱਧ ਹੁੰਦੀ ਹੈ, 3 ਸਾਲ ਦੀ ਹੁੰਦੀ ਹੈ ਜਾਂ ਉਸ ਤੋਂ ਵਧੇਰੇ ਦੀ ਹੁੰਦੀ ਹੈ, ਫਿਰ ਜੇਲ੍ਹ ਜਾਣਾ ਪਵੇਗਾ। ਪਰ ਜੇਕਰ 2 ਸਾਲ ਤੋਂ ਘੱਟ ਦੀ ਸਜ਼ਾ ਹੁੰਦੀ ਹੈ ਤਾਂ ਫਿਰ ਜ਼ਮਾਨਤ ਜਿਹੜੀ ਹੈ ਉਹ ਮਿਲ ਸਕਦੀ ਹੈ। ਹਾਲਾਂਕਿ ਇਹ ਅਦਾਲਤ ਤੇ ਨਿਰਭਰ ਕਰੇਗਾ ਕਿ ਕਿੰਨੀ ਸਜ਼ਾ ਇਸ ਮਾਮਲੇ ਦੇ ਵਿੱਚ ਸੁਣਾਈ ਜਾਂਦੀ ਹੈ, ਕੀ ਜੁਰਮਾਨਾ ਲਾਇਆ ਜਾਂਦਾ ਹੈ। ਤਾਂ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ ਇਸ ਤੇ ਫੈਸਲਾ ਸੁਣਾਇਆ ਜਾਣਾ ਹੈ। ਹਾਲਾਂਕਿ ਦੋਸ਼ੀ ਕਰਾਰ ਜ਼ਰੂਰ ਦੇ ਦਿੱਤਾ ਗਿਆ ਮਹਿਰੋਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ। ਦਿੱਲੀ ਦੀ ਇਹ ਮਹਿਰੋਲੀ ਸੀਟ ਹੈ, ਦੋ ਵਾਰ ਇਹ ਵਿਧਾਇਕ ਨੇ, ਦੂਜੀ ਵਾਰ ਦੇ ਵਿਧਾਇਕ ਨੇ ਨਰੇਸ਼ ਯਾਦਵ। 2016 ਦੇ ਵਿੱਚ ਇਹ ਬੇਅਦਬੀ ਦੀ ਘਟਨਾ ਹੋਈ, ਜਿਸ ਢੰਗ ਦੇ ਨਾਲ ਉਸ ਵੇਲੇ ਬਹੁਤ ਸੁਰਖੀਆਂ ਦੇ ਵਿੱਚ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਚੁੱਕੀਆਂ ਸਨ 2015 ਦੇ ਵਿੱਚ ਤੇ 2016 ਦੇ ਵਿੱਚ ਜਦੋਂ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ ਤਾਂ ਇਹ ਸਵਾਲ ਉੱਠਦੇ ਨੇ ਕਿ ਆਖਿਰ ਕਿਉਂ ਪੰਜਾਬ ਦੇ ਵਿੱਚ ਇਸ ਢੰਗ ਦੇ ਨਾਲ ਧਰਮ ਗ੍ਰੰਥਾਂ ਦੀਆਂ, ਧਾਰਮਿਕ ਪੁਸਤਕਾਂ ਦੀਆਂ ਤੇ ਹੋਰ ਜਿਹੜੇ ਧਾਰਮਿਕ ਗ੍ਰੰਥ ਨੇ ਉਹਨਾਂ ਦੀਆਂ ਕਿਉਂ ਬੇਅਦਬੀਆਂ ਹੋ ਰਹੀਆਂ ਨੇ। ਤਾਂ 2016 ਦੇ ਵਿੱਚ ਇਹ ਮਾਮਲਾ ਬਹੁਤ ਸੁਰਖੀਆਂ ਦੇ ਵਿੱਚ ਰਿਹਾ। ਹਿੰਸਾ ਹੋਈ ਮਲੇਰਕੋਟਲਾ ਦੇ ਜਰਗ ਚੌਂਕ ਦੇ ਵਿੱਚ, ਕੁਝ ਵਾਹਨਾਂ ਨੂੰ ਅੱਗ ਲਾ ਦਿੱਤੀ ਗਈ, ਭੀੜ ਭੜਕ ਗਈ, ਹਵਾਈ ਫਾਇਰਿੰਗ ਕਰਨੀ ਪਈ। ਤਾਂ ਉਸ ਦੌਰਾਨ ਇਹ ਮਾਮਲਾ ਸੁਰਖੀਆਂ ਦੇ ਵਿੱਚ ਰਿਹਾ। ਸਿਆਸੀ ਆਗੂ ਵੀ ਇੱਕ ਦੂਜੇ ਤੇ ਨਿਸ਼ਾਨੇ ਸਾਧਦੇ ਰਹੇ। ਦਿੱਲੀ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਨਰੇਸ਼ ਯਾਦਵ ਨੂੰ ਉਸ ਵੇਲੇ ਗ੍ਰਿਫਤਾਰ ਕਰਕੇ ਲਿਆਂਦਾ ਗਿਆ। ਹਾਲਾਂਕਿ ਹੇਠਲੀ ਅਦਾਲਤ ਵੱਲੋਂ ਉਹਨਾਂ ਨੂੰ ਪਹਿਲਾਂ ਬਰੀ ਕਰ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਇਸ ਫੈਸਲੇ ਨੂੰ ਚੁਣੌਤੀ ਦਿੱਤੀ ਗਈ। ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਹੁਣ ਫੈਸਲਾ ਸੁਣਾਇਆ ਜਾਣਾ ਹੈ। ਸਜ਼ਾ ਬਾਰੇ ਫੈਸਲਾ ਅੱਜ ਸੁਣਾਇਆ ਜਾ ਸਕਦਾ ਹੈ।
2016 ਦੇ ਵਿੱਚ ਜੋ ਮਲੇਰਕੋਟਲੇ ਵਿਜੇ ਕੁਮਾਰ ਉਹਦੇ ਸਾਥੀਆਂ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਗਈ ਸੀ, ਉਸ ਦੇ ਵਿੱਚ ਮੈਂ ਪੁਲਿਸ ਪਾਸ ਸ਼ਿਕਾਇਤ ਕੀਤੀ ਸੀ, FIR ਦਰਜ ਕਰਵਾਈ ਸੀ ਤੇ ਮਾਨਯੋਗ ਅਦਾਲਤ ਵੱਲੋਂ ਉਸ ਸੰਬੰਧੀ ਜੋ 108 ਨੰਬਰ FIR ਸੀ 2016 ਦਾ, ਉਸ ਦਾ ਫੈਸਲਾ 2021 ਵਿੱਚ ਪਹਿਲਾਂ ਕੀਤਾ ਗਿਆ ਸੀ CJM ਸਾਹਿਬ ਸੰਗਰੂਰ ਦੀ ਕੋਰਟ ਵੱਲੋਂ। ਉਸ ਦੇ ਵਿੱਚ ਦੋ ਦੋਸ਼ੀਆਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ ਨਰੇਸ਼ ਯਾਦਵ ਤੇ ਨੰਦ ਕਿਸ਼ੋਰ ਨੂੰ ਬਰੀ ਕਰ ਦਿੱਤਾ ਸੀ, ਜਿਸ ਦੀ ਅਪੀਲ ਕਰੀ ਗਈ। ਅਪੀਲ ਦੇ ਵਿੱਚ ਕੱਲ 29/11/2024 ਨੂੰ ਮਾਨਯੋਗ ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੀ ਵੱਲੋਂ ਇਸ ਦਾ ਫੈਸਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਪਹਿਲੇ ਦੋ ਦੋਸ਼ੀਆਂ ਨੂੰ, ਜਿਨ੍ਹਾਂ ਨੂੰ 2-2 ਸਾਲ ਸਜ਼ਾ ਕੀਤੀ ਸੀ, ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਬਹਾਲ ਰੱਖੀ ਗਈ ਹੈ, ਅਪਹੈਲਡ ਕੀਤੀ ਗਈ ਹੈ। ਤੇ ਇੱਕ ਹੋਰ ਨਰੇਸ਼ ਯਾਦਵ, ਜਿਹੜੇ ਕਿ ਆਮ ਆਦਮੀ ਪਾਰਟੀ ਦੇ MLA Mehrauli Delhi ਤੋਂ ਨੇ, ਉਹਨਾਂ ਨੂੰ ਵੀ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ। ਹੁਣ ਉਹ ਮਲੇਰਕੋਟਲਾ ਜੇਲ੍ਹ ਦੇ ਵਿੱਚ ਨੇ ਤੇ ਅੱਜ ਉਹਨਾਂ ਦੀ ਸਜ਼ਾ ਦੇ ਉੱਪਰ ਮਾਨਯੋਗ ਅਦਾਲਤ ਵੱਲੋਂ ਫੈਸਲਾ ਕੀਤਾ ਜਾਣਾ ਹੈ ਕਿ ਕਿੰਨੀ ਕਰਨੀ ਹੈ।
ਤਾਂ ਜਿਸ ਢੰਗ ਦੇ ਨਾਲ ਅੱਜ ਫੈਸਲਾ ਆਉਣਾ ਹੈ, ਸਜ਼ਾ ਸੁਣਾਈ ਜਾ ਸਕਦੀ ਹੈ। ਜਮੀਲ ਖੇੜੀਵਾਲਾ ਮੇਰੇ ਸਹਿਯੋਗੀ ਲਗਾਤਾਰ ਬਣੇ ਹੋਏ ਨੇ। ਬਹੁਤ ਵੱਡੀ ਖਬਰ, 2016 ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਤਾਂ ਉਸ ਤੋਂ ਬਾਅਦ ਇਹ ਮਾਮਲੇ ਦੇ ਵਿੱਚ ਮਲੇਰਕੋਟਲਾ ਦੇ ਵਿੱਚ ਹਿੰਸਾ ਭੜਕ ਗਈ ਸੀ ਤੇ ਮੁਸਲਿਮ ਭਾਈਚਾਰੇ ਦੇ ਲੋਕਾਂ ਦੇ ਵਿੱਚ ਬਹੁਤ ਰੋਸ ਸੀ। ਹਾਲਾਂਕਿ ਪਹਿਲਾਂ ਬਰੀ ਕੀਤਾ ਗਿਆ ਸਬੂਤਾਂ ਦੀ ਘਾਟ ਕਾਰਨ ਤੇ ਹੁਣ ਇਹ ਖਬਰ ਆ ਰਹੀ ਹੈ ਕਿ ਅੱਜ ਜਿਹੜਾ ਇਹ ਫੈਸਲਾ ਸੁਣਾਇਆ ਜਾ ਸਕਦਾ ਹੈ। ਸਜ਼ਾ ਦੀ ਪ੍ਰੋਵੀਜ਼ਨ ਧਾਰਾ 295 ਏ ਅਧੀਨ ਹੈ, ਤਾਂ ਇਸ ਮਾਮਲੇ ਦੇ ਵਿੱਚ ਜੁਰਮਾਨਾ ਨਾਲ ਕਿੰਨੀ ਸਜ਼ਾ ਹੋਏਗੀ ਇਹ ਅਦਾਲਤ ਤੇ ਨਿਰਭਰ ਕਰਦਾ ਹੈ। ਜਮੀਲ, ਜੇਕਰ ਦੇਖਿਆ ਜਾਵੇ, ਕਿਉਂਕਿ ਬੇਅਦਬੀ ਦੀ ਘਟਨਾ ਹੋਈ, ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਉਸ ਤੋਂ ਪਹਿਲਾਂ ਹੋਰ ਵੀ ਕਈ ਬੇਅਦਬੀਆਂ ਹੋ ਚੁੱਕੀਆਂ ਸਨ, ਤਾਂ ਬਹੁਤ ਸਾਰੇ ਸਵਾਲ ਉਸ ਵੇਲੇ ਵੀ ਉੱਠਦੇ ਰਹੇ ਤੇ ਜੇਕਰ ਜਿਹੜੇ ਮੁਸਲਿਮ ਭਾਈਚਾਰੇ ਦੇ ਆਗੂ ਨੇ ਉਹਨਾਂ ਦਾ ਇਸ ਬਾਰੇ ਜਦੋਂ ਬਰੀ ਹੋਏ ਸੀ ਕੁਝ ਕਹਿਣਾ ਸੀ ਜਾਂ ਹੁਣ ਉਹਨਾਂ ਦੀ ਕੋਈ ਪ੍ਰਤੀਕਰਮ ਸਾਹਮਣੇ ਆ ਸਕਿਆ ਜਮੀਲ?
ਬਿਲਕੁਲ ਜੀ, ਭਾਵੇਂ ਕਿ ਮੁਸਲਿਮ ਭਾਈਚਾਰਾ ਹੋਵੇ, ਭਾਵੇਂ ਕਿ ਸਿੱਖ ਭਾਈਚਾਰਾ ਹੋਵੇ, ਕੋਈ ਵੀ ਭਾਈਚਾਰਾ ਦਾ ਹੋਣ, ਕੋਈ ਵੀ ਧਾਰਮਿਕ ਗ੍ਰੰਥ ਆ ਜਿਸ ਦੀ ਕੋਈ ਬੇਅਦਬੀ ਕੀਤੀ ਜਾਂਦੀ ਆ, ਉਹਨਾਂ ਨੂੰ ਦਿਲੋਂ ਦੁੱਖ ਹੁੰਦਾ, ਬਹੁਤ ਜ਼ਿਆਦਾ ਅਫਸੋਸ ਹੁੰਦਾ ਅਤੇ ਹਮੇਸ਼ਾ ਹੀ ਪ੍ਰਸ਼ਾਸਨ ਤੋਂ, ਭਾਵੇਂ ਸਿਵਲ ਪ੍ਰਸ਼ਾਸਨ ਹੋਵੇ ਭਾਵੇਂ ਪੁਲਿਸ ਪ੍ਰਸ਼ਾਸਨ ਹੋਵੇ, ਉਸ ਤੋਂ ਮਦਦ ਕਹੀ ਜਾਂਦਾ ਕਿ ਵੀ ਇਹਦਾ ਜਿਹੜੇ ਹੈਗੇ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਫੜਿਆ ਜਾਵੇ, ਫੜਨ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਹੈਗੀ ਆ ਸਜ਼ਾ ਦਿੱਤੀ ਜਾਵੇ।
ਠੀਕ ਹੈ,
ਤੇ ਕਈ ਆਗੂ ਨੇ ਇਸ ਤਰ੍ਹਾਂ ਜਿਹੜੇ ਹੈਗੇ ਆ ਉਹ ਲਗਾਤਾਰ ਕੋਰਟ ਦੇ ਵਿੱਚ ਜਿਹੜੀ ਹੈਗੀ ਆ ਉਸ ਦੀ ਪੈਰਵਾਈ ਵੀ ਕਰਦੇ ਨੇ ਤਾਂ ਕਿ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਘਟਨਾ ਅੱਗੇ ਤੋਂ ਕੋਈ ਵੀ ਨਾ ਕਰ ਸਕੇ, ਇਹ ਸਜ਼ਾ ਦਵਾਈ ਜਾਵੇ। ਮੇਨ ਮੰਤਵ ਇਹ ਹੁੰਦਾ ਕਿਉਂਕਿ ਹਰ ਇੱਕ ਇੱਕ ਦੂਸਰੇ ਦਾ ਸਤਿਕਾਰ ਕਰਦਾ, ਹਰ ਇੱਕ।
ਠੀਕ ਹੈ ਜਮੀਲ, ਬਹੁਤ ਧੰਨਵਾਦ ਇਸ ਪੂਰੀ ਅਪਡੇਟ ਦੇ ਲਈ। ਤਾਂ ਜਮੀਲ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ ਤੇ ਸਜ਼ਾ ਅਦਾਲਤ ਦੇ ਵੱਲੋਂ ਅੱਜ ਸੁਣਾਈ ਜਾਣੀ ਹੈ।